ਲਓ ਬਾਈ ਦੋਸਤੋ, jagraon ਘੋੜਾ ਮੰਡੀ ਤੋਂ ਆਪਾਂ ਇੱਕ ਵੀਡੀਓ ਬਣਾਉਣ ਲੱਗੇ ਆ। ਬਾਈ ਪਹੁੰਚੇ ਹੋਏ ਆ ਫੈਂਸੀ ਬਰੀਡ ਵਾਲੇ। ਆ ਤੁਸੀਂ ਦੇਖ ਲਓ, ਬਾਈਆਂ ਕੋਲੇ ਨਾ ਫੈਂਸੀ ਬਰੀਡ ਆ ਗਈ ਤੇ ਆਪਾਂ ਇਹਨਾਂ ਬਾਰੇ ਲੈਂਦੇ ਆ ਜਾਣਕਾਰੀ, ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ ਜੀ, ਵਧੀਆ।
ਆਜੋ ਭਰਾ, ਪਹਿਲਾਂ ਇਧਰੋਂ ਹੀ ਸ਼ੁਰੂ ਕਰ ਲਈਏ ਹਨਾ, ਲਾਈ ਬੈਠੇ ਆ ਫਿਰ ਮੇਲੇ 'ਚ ਰੌਣਕਾਂ।
ਹੋਰ ਜੀ ਹੋਰ।
ਠੀਕ ਆ, ਇਹਨਾਂ ਬਾਰੇ ਦੱਸ।
ਇਹ ਇਹ ਬਜਰੀਗਰ ਆ ਗਏ ਬਾੜ ਪੈਰਟ ਹੁੰਦੇ ਆ ਇਹ।
ਹਾਂ ਹਾਂ ਠੀਕ ਆ।
ਛੇ ਸੌ ਦੀ ਜੋੜੀ ਹੈਗੀ ਆ ਵੀਰੇ।
ਕਿੰਨੇ ਦੀ ਜੋੜੀ?
ਛੇ ਸੌ ਦੀ ਜੋੜੀ।
ਛੇ ਸੌ ਦੀ ਜੋੜੀ, ਠੀਕ ਆ।
ਹੂੰ।
ਤੇ
ਬਾਕੀ ਡੋਗ ਆ ਗਏ, ਪਮੇਰੀਅਨ ਆ ਗਏ ਥੱਲੇ।
ਉਹ ਥੱਲੜੇ ਡੌਗ ਵੀ ਵਿਖਾ ਦੀ ਕੈਮਰਾਮੈਨ। ਇਹ ਕਿਹੜੀ ਨਸਲ ਚ ਆ ਗਏ?
ਇਹ ਪਮੇਰੀਅਨ ਆ ਵੀਰੇ ਸਾਰੇ।
ਠੀਕ ਆ ਠੀਕ ਆ, ਉਹ ਵੀ ਤੇ ਨਾਲ ਦੇ ਵੀ ਹਨਾ।
ਹੂੰ।
ਇਹਨਾਂ ਦਾ ਕੀ ਹਿਸਾਬ ਕਿਤਾਬ ਆ ਫਿਰ ਰੇਟ ਰੂਟ?
ਹਾਂ, ਉਹ ਪਰ ਇਹ ਮੇਲ ਹੈਗਾ ਪੰਜ ਹਜ਼ਾਰ ਦਾ, ਫੀਮੇਲ ਚਾਰ ਹਜ਼ਾਰ ਦੀ ਹੈਗੀ ਵੀਰੇ।
ਫੀਮੇਲ ਚਾਰ ਦੀ, ਮੇਲ ਪੰਜ ਦਾ ਹੈ।
ਚਾਰ ਹਜ਼ਾਰ। ਹੂੰ।
ਤੇ ਅੱਗੇ ਆਹ
ਇਹ ਕੁਸ਼ਾਮੂ ਆ ਗਏ, ਛੋਟੇ ਸੀਲ ਹੁੰਦਾ ਏ, ਸਾਰਿਆਂ ਨਾਲੋਂ ਛੋਟਾ ਸੀਲ ਆ ਇਹ।
ਛੋ ਸਾਰਿਆਂ ਨਾਲੋਂ ਜਿਹੜਾ ਛੋਟਾ।
ਜਿਹੜਾ ਲੜਾਈ ਵਾਲੇ ਸੀਲ ਹੁੰਦੇ ਆ ਨਾ, ਉਹਨਾਂ ਸਾਰਿਆਂ ਨਾਲ ਛੋਟਾ ਸੀਲ ਆ।
ਹੂੰ ਠੀਕ ਆ ਠੀਕ ਆ।
ਹੂੰ।
ਇਹ ਫਿਰ ਇਹ ਨਹੀਂ ਲੜਦੇ ਲੁੜਦੇ?
ਇਹ ਸ਼ੋਅ ਪੀਸ ਵਾਲੀ ਆਈਟਮ ਆ, ਬਾਹਰ ਦੀ ਆਈਟਮ ਆ ਇਹ, ਬਾਹਰ ਦੀ ਆਈਟਮ।
ਅੱਛਾ ਠੀਕ ਆ, ਬਾਹਰਲੀ ਆ। ਬਾਹਰੋਂ ਕਿਹੜੇ ਥਾਂ ਤੋਂ ਆਈ ਇਹ?
ਇਹ ਕੇਰਲਾ ਤੋਂ ਮੰਗਾਈ ਆ।
ਠੀਕ ਆ ਠੀਕ। ਇਹਦਾ ਕੀ ਰੇਟ ਆ ਬਾਈ?
ਇਹ ਪੰਤਾਲੀ ਸੌ ਦਾ ਜੋੜਾ।
ਠੀਕ ਆ। ਤੇ ਅੱਗੇ ਆ ਜਾ ਥੱਲੇ।
ਇਹ ਡਾਇਮੰਡ ਆ ਆ ਗਏ ਵੀਰੇ, ਘੁੱਗੀਆਂ।
ਠੀਕ ਆ, ਘੁੱਗੀਆਂ ਜੀਆਂ।
ਇਹ ਆਸਟ੍ਰੇਲੀਅਨ ਹੁੰਦੀ ਆ।
ਇਹ ਐਡੀਆਂ ਕੀ ਰਹਿਣਗੀਆਂ?
ਇਹ ਡੇ ਰਹਿੰਦੀ ਆ ਜੀ।
ਠੀਕ ਆ, ਇਹ ਵੀ ਸ਼ੋ ਪੀਸ ਹੀ ਆ।
ਸ਼ੋ ਪੀਸ, ਸ਼ੋ ਪੀਸ ਬੱਚੇ ਵੀ ਕੱਢ ਲੈਂਦੀ ਆ ਇਹ ਤਾਂ।
ਹੂੰ, ਬੱਚੇ ਵੀ ਫਿਰ ਏਡੇ ਏਡੇ ਹੀ ਨਿਕਲਣਗੇ ਜਿੰਦੀਆਂ ਕੇ ਇੰਡੀਆਂ ਕੀ ਬਣਨਗੇ।
ਹੂੰ। ਹਾਂਜੀ ਹਾਂਜੀ ਵੀਰੇ।
ਤੇ ਇਹਦਾ ਕੀ ਰੇਟ ਆ ਭਰਾ?
ਇਹ ਪੰਦਰਾਂ ਸੌ ਦੀ ਜੋੜੀ ਹੈ ਵੀਰੇ।
ਪੰਦਰਾਂ ਸੌ ਦੀ ਜੋੜੀ।
ਹੂੰ।
ਠੀਕ ਆ। ਤੇ ਅੱਗੇ ਦਿਖਾ ਬਈ ਆਹ ਜਾਨਵਰ ਜਿਹੜੇ ਤੇਰੇ।
ਇਹ ਬਟਨ ਬਟੇਰ ਆ ਗਏ ਵੀਰੇ।
ਠੀਕ ਆ, ਇਹ ਬਟੇਰ ਜਿਹਨੂੰ ਕਹਿੰਦੇ ਆ।
ਇਹ ਬਟੇਰ, ਹਾਂ ਵੀਰੇ।
ਠੀਕ ਆ। ਇਹਦਾ ਇਹਦਾ ਕੀ ਰੇਟ ਆ?
ਇਹ ਪੰਦਰਾਂ ਸੌ ਦੀ ਜੋੜੀ ਹੈ ਵੀਰੇ।
ਪੰਦਰਾਂ ਸੌ ਦੀ। ਤੇ ਆ ਥੱਲੇ?
ਇਹ ਕਨੂਰ ਆ ਗਏ, ਪਾਈਨਐਪਲ ਕਨੂਰ।
ਠੀਕ ਆ। ਇਹਨਾਂ ਦਾ ਰੰਗ ਇਦਾਂ ਹੀ ਆਉਂਦਾ ਕਿ ਹੋਰ ਵੀ?
ਇਹ ਏਦਾਂ ਹੀ ਏਦਾਂ ਹੀ ਹੁੰਦਾ, ਡਾਰਕ ਹੋ ਜਾਂਦਾ ਵੀਰੇ ਰੰਗ ਥੋੜ੍ਹਾ।
ਅੱਛਾ ਅੱਛਾ।
ਹੂੰ।
ਤੇ ਇਦੋਂ ਹੋਰ ਵਧਣਗੇ ਕਿ ਬਸ ਫੁੱਲ ਸਾਈਜ਼?
ਬਸ ਐਡਾ ਸਾਈਜ਼ ਹੀ ਆ, ਫੁੱਲ ਸਾਈਜ਼ ਹੈ।
ਠੀਕ ਆ ਠੀਕ ਆ। ਇਹਦਾ ਭਰਾ ਕੀ ਰੇਟ ਆ ਫਿਰ?
ਇਹ ਚਾਰ ਹਜ਼ਾਰ ਦੀ ਜੋੜੀ ਹੈ ਭਾਜੀ।
ਚਾਰ ਹਜ਼ਾਰ ਦੀ ਜੋੜੀ। ਥੱਲੇ ਫਿਰ ਡੌਗ ਆ ਗਏ।
ਹਾਂ, ਡੈਸ਼ ਹੋੜ ਆ ਗਈ, ਫੀਮੇਲ ਆ ਡੈਸ਼ ਹੋੜ।
ਠੀਕ। ਇਹਦਾ ਕੀ ਰੇਟ ਆ ਭਰਾ?
ਇਹ ਤਿੰਨ ਹਜ਼ਾਰ ਦੀ ਫੀਮੇਲ ਵੀਰੇ।
ਠੀਕ ਆ ਜੀ ਠੀਕ ਆ। ਤੇ ਆਹ ਬਾਈ?
ਇਹ ਜਾਵਾ ਸਪੈਰੋ,
ਠੀਕ ਆ।
ਇਹ ਫਿੰਚ ਦੀ ਨਸਲ 'ਚ ਹੀ ਆ ਜਾਂਦੀ ਜਾਵਾ।
ਹੂੰ, ਇਹਦਾ ਕੀ ਰੇਟ ਆ ਭਰਾ?
ਇਹ ਪੰਦਰਾਂ ਸੌ ਦੀ ਜੋੜੀ ਹੈ ਭਰਾ ਜੀ।
ਠੀਕ। ਤੇ ਸੇਲ ਆਹ?
ਇਹ ਜੈਬਰਾ ਫਿੰਚ ਆ ਗਏ। ਹੂੰ।
ਠੀਕ ਆ। ਇਹ ਇਹ ਏਡੇ ਹੀ ਰਹਿਣਗੇ ਹਨਾ।
ਤੇ ਜਾਵਾ ਨਾਲ ਛੋਟੀ ਹੁੰਦੀ ਜੈਬਰਾ ਫਿੰਚ, ਇਹ ਐਡਾ ਹੀ ਰਹੂਗਾ ਜੀ।
ਠੀਕ ਹੈ। ਇਹ ਕਿੰਨੇ ਨੂੰ ਜੋੜੀ?
ਇਹ ਪੰਜ ਸੌ ਦੀ ਜੋੜੀ ਹੈਗੀ।
ਪੰਜ ਸੌ ਦੀ ਜੋੜੀ। ਠੀਕ ਆ। ਤੇ ਅੱਗੇ ਤਾਂ ਡੌਗ ਆ ਗਏ ਹਨਾ।
ਹੂੰ।
ਤੇ ਆ ਜਾ ਬਈ ਆ ਇਹਦੇ ਬਾਰੇ।
ਇਹ ਕੋਕਟਲ ਆ ਗਏ ਵੀਰੇ, ਪੈਰਟ ਹੁੰਦੇ ਆ ਵੀ, ਆਸਟ੍ਰੇਲੀਅਨ ਬਰਡ ਹੁੰਦਾ ਇਹ ਵੀ।
ਠੀਕ ਠੀਕ ਆ ਠੀਕ ਆ। ਤੇ ਕਲਰ ਇਹਨਾਂ 'ਚ ਇਹੀ ਪਾਇਆ ਜਾਂਦਾ ਕਿ ਹੋਰ?
ਕਲਰ ਹਾਂ ਤਿੰਨੇ ਕਲਰ ਪਏ ਆ, ਕਰੀਮ ਆ, ਇੱਕ ਉਹ ਗ੍ਰੇ ਪਿਆ ਜੀ, ਇੱਕ ਆ ਪਿਆ ਪਰਲ।
ਤਿੰਨ ਕਲਰਾਂ 'ਚ ਹੀ ਆਉਂਦੇ ਆ ਇਹ ਹੈਂ।
ਹੂੰ।
ਠੀਕ ਆ।
ਇਹ ਸਾਰਾ ਮੈਨੂੰ ਲੱਗਦਾ ਖਾਣਾ ਦਾਣਾ ਤਾਂ ਟੋਟਲ ਇਹ ਇੱਕੋ ਜਿਹਾ ਹੀ ਖਾਂਦੇ ਆ ਹਨਾ।
ਖਾਣਾ ਦਾਣਾ ਇੱਕੋ ਹੀ ਹੁੰਦਾ। ਹਾਂ, ਕੰਗਣੀ ਫੀਡ ਹੁੰਦੀ, ਉਹ ਹੀ ਖਾਂਦੇ ਆ।
ਆਹ ਹੁਣ ਕੀ ਪਾਇਆ ਵਾ? ਫੀਡ ਪਾਈ ਵੀ ਆ, ਕੰਗਣੀ ਫੀਡ ਹੈ।
ਫੀਡ ਕੰਗਣੀ ਹੁੰਦੀ ਹੈ, ਕੰਗਣੀ ਇਹ ਹੀ ਖਾਂਦੇ ਆ ਇਹ।
ਠੀਕ ਆ, ਠੀਕ ਆ। ਇਹਦੀ ਭਰਾ ਕਿੰਨੇ ਨੂੰ ਜੋੜੀ ਛੱਡੇਗਾ?
ਇਹ ਪੱਚੀ ਸੌ ਦੀ ਜੋੜੀ ਹੈਗੀ।
ਪੱਚੀ ਸੌ ਦੀ ਜੋੜੀ। ਠੀਕ ਆ। ਅੱਗੇ ਆ ਜਾ ਬਾਈ ਥੱਲੇ।
ਇਹ ਲਵ ਬਰਡ ਆ ਗਈ, ਇਹ ਅਫਰੀਕਨ ਲਵ ਬਰਡ ਬੋਲਦੇ ਇਹਨਾਂ ਨੂੰ।
ਠੀਕ ਆ, ਠੀਕ ਆ, ਠੀਕ ਆ। ਇਹਦੇ 'ਚ ਵੀ ਹੈਗੇ ਆ ਤਿੰਨ ਚਾਰ ਕਲਰ ਹਨਾ।
ਹਾਂ, ਕਲਰ ਆ ਗਏ ਜੀ ਇਹ 'ਚ।
ਇਹ 'ਚ ਟੋਟਲ ਕਿੰਨੇ ਕਲਰ ਪਾਏ ਜਾਂਦੇ ਆ?
ਇਹ 'ਚ ਬਹੁਤ ਕਲਰ ਆ ਜਾਂਦੇ, ਮੁਟੀਸ਼ਨਾਂ ਬਹੁਤ ਆ ਜਾਂਦੇ ਆ ਭਰਾ।
ਅੱਛਾ ਅੱਛਾ ਅੱਛਾ, ਠੀਕ ਆ।
ਹੂੰ
ਤੇ ਇਹਦਾ ਕਿੰਨੇ ਨੂੰ ਜੋੜੀ ਛੱਡੇਗਾ?
ਇਹ ਦੋ ਹਜ਼ਾਰ ਦੀ ਜੋੜੀ ਹੈਗੀ।
ਦੋ ਹਜ਼ਾਰ ਦੀ।
ਹੂੰ
ਤੇ ਅੱਗੇ ਬਾਈ?
ਅੱਗੇ ਟਰਕੀ ਆ ਗਏ ਮੁਰਗੇ।
ਹੂੰ ਤੇ ਇਹਦਾ ਮੇਲ ਫੀਮੇਲ ਦੀ ਕੀ ਨਿਸ਼ਾਨੀ ਹੁੰਦੀ ਹੈ ਇਹਦੀ?
ਇਹ ਜਿਹੜਾ ਮੇਲ ਹੋਊਗਾ ਨਾ, ਉਹਦੇ ਜਿਹੜੇ ਨੱਕ ਦੇ ਅਗਲੇ ਪਾਸੇ ਹੁੰਦੀ ਹੈ ਗਵਾਰੀ, ਵੱਡੀ ਹੁੰਦੀ ਆ ਉਹ।
ਹੂੰ ਵੱਡੀ ਆ ਝਾਲਰ ਜੀ, ਝਾਲਰ ਜੀ।
ਫੀਮੇਲ ਦੇ ਛੋਟੀ ਹੁੰਦੀ, ਝਾਲਰ ਜੀ ਬਣ ਜਾਂਦੀ ਆ।
ਹਾਂ ਠੀਕ ਆ।
ਇਹ ਨਿਸ਼ਾਨੀ ਹੁੰਦੀ ਹੈ ਜੀ ਇਹਨਾਂ ਦੀ।
ਦੂਜੇ ਦੇ ਸੈਂਪਲ। ਇਹ ਫਿਰ ਕਿੰਨੇ ਨੂੰ ਆ?
ਇਹ ਪੰਤਾਲੀ ਸੌ ਦੀ ਜੋੜੀ ਹੈ।
ਠੀਕ ਹੈ ਜੀ। ਤੇ ਅੱਗੇ ਬਾਈ ਆ ਗਏ।
ਇਹ ਦੇਸੀ ਕਬੂਤਰ ਆ ਗਿਆ ਜੀ।
ਹੂੰ ਲਗੇ ਆ ਗਏ ਵਿੱਚ ਹੈ ਦੇਸੀ।
ਹਾਂ, ਦੇਸੀ ਆ ਜਾਂਦਾ ਨੋਰਮਲ ਜਿਹੜੇ ਰੱਖਣ ਵਾਸਤੇ ਹੁੰਦੇ
ਹਾਂ ਠੀਕ ਹੈ। ਇਹਨਾਂ ਦੀ ਵੀ ਵਿਕਰੀ ਹੋ ਜਾਂਦੀ ਹੈ ਚੰਗੀ।
ਆ। ਮਾੜੇ ਮੋਟੇ ਨਿਕਲ ਜਾਂਦਾ ਜੀ ਇਹਨਾਂ ਦਾ ਸ਼ੌਕ ਬੰਦਾ।
ਹਾਂ, ਕੋਈ ਸ਼ੌਂਕੀ ਹਨਾ, ਜਵਾਕ ਜਵੂਕ ਜਿਹਦੇ ਵੀਰ ਦਾ ਅਗਲਾ ਲੈ ਦਿੰਦਾ ਆ।
ਹਾਂ ਹਾਂ, ਉਹ ਲੈ ਜਾਂਦਾ, ਲੈ ਜਾਂਦਾ।
ਤੇ ਇਹ ਤਾਂ ਫਿਰ ਨਾਰਮਲ ਹੀ ਰੇਟ ਹੋਊ ਇਹਦਾ।
ਇਹ ਤਾਂ ਨੋਰਮਲ ਪੰਜ ਛੇ ਸੌ ਦੀ ਜੋੜੀ ਹੁੰਦੀ ਹੈ ਜੀ।
ਠੀਕ ਆ, ਠੀਕ ਆ।
ਇਹ ਅਮਰੀਕਨ ਸਿਲਕੀ ਆ ਗਏ ਮੁਰਗੇ।
ਸਿਲਕੀ, ਠੀਕ ਆ।
ਹੂੰ
ਆਹ ਥੋੜਾ ਜਿਹਾ ਉੱਤੋਂ ਇਹ ਆਈ ਰਹਿੰਦੇ ਕਿ ਮੀਂਹ ਮੂੰਹ ਨਾਲ ਹੋ ਗਏ ਮਾੜੇ?
ਨਹੀਂ ਨਹੀਂ, ਇਹ ਤਾਂ ਬਹੁਤ ਸੋਹਣੇ ਹੁੰਦੇ ਆ, ਗਿੱਲੇ ਹੋ ਜਾਂਦੇ ਨਾ ਮੀਂਹ ਮੂੰਹ ਕਰਕੇ ਹੋਏ ਪਿਆ ਇਹ।
ਹਾਂ, ਮੈਂ ਵੀ ਆਖਿਆ ਮੈਂ ਇਹ ਤਾਂ ਚਮਕਦੇ ਹੁੰਦੇ ਆ ਚਿੱਟੇ 'ਚ, ਵਾਈਟ ਵਾਈਟ ਹਨਾ।
ਹਾਂ ਹਾਂ, ਮੈਲੇ ਹੋ ਜਾਂਦੇ ਨਾ ਫਿਰ ਹੁਣ।
ਹੂੰ ਹੂੰ ਮੀਂਹ ਮੂੰਹ ਦਾ ਕਾਰਨ ਕਰ।
ਹੂੰ ਇਹ ਖੁੱਲਾ ਰਹੇ ਜਾਨਵਰ ਫਿਰ ਬੜਾ ਉਹ ਕਰਦੇ ਆ।
ਠੀਕ ਆ। ਇਹਦਾ ਭਰਾ ਫਿਰ ਕੀ ਰੇਟ ਰੂਟ ਆ?
ਇਹ ਪੈਂਤੀ ਸੌ ਦੀ ਜੋੜੀ ਆ ਭਾਜੀ।
ਪੈਂਤੀ ਸੌ ਦੀ ਜੋੜੀ।
ਹੂੰ
ਬਾਕੀ ਜਿਵੇਂ ਤੂੰ ਰੇਟ ਦੱਸਿਆ ਉਹਦੇ ਚੋਂ ਕੋਈ ਮਾਨ ਤਾਨ ਹੋ ਜਾ ਸਕਦਾ?
ਉਹ ਮੌਕੇ ਤੇ ਕਰ ਦਾਂਗੇ ਮਾਨਤਾਨ। ਆਪਣੀ ਮੁਕਤਸਰ ਆ ਦੁਕਾਨ ਵੀਰੇ,
ਠੀਕ ਆ, ਠੀਕ ਆ, ਠੀਕ ਆ। ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਬੋਲ ਦੇ।
ਆਪਣੀ ਮੁਕਤਸਰ ਦੁਕਾਨ, ਬਠਿੰਡਾ ਚੌਕ ਬਾਈਪਾਸ, ਤਨੇਜਾ ਪੈਟਰੋਲ ਪੰਪ ਦੇ ਕੋਲ, ਹਰੀਸ਼ ਪੇਟ ਸ਼ੋਪ।
ਹੂੰ ਠੀਕ ਆ। ਤੇ ਕਦੋਂ ਮਰਜ਼ੀ ਕਿਸੇ ਨੇ ਕੋਈ ਵੀ ਇਹਨੂੰ।
ਠੀਕ। ਹਾਂ, ਕੋਈ ਮਰਜ਼ੀ ਕਰਾ ਲੈ, ਡਿਲੀਵਰੀ ਕਰ ਦਾਂਗੇ।
ਠੀਕ ਆ, ਠੀਕ ਆ। ਤੇ ਫੋਨ ਨੰਬਰ ਵੀ ਬੋਲ ਦੇ।
Eight six double nine double six zero double one zero.
ਲਓ ਮਿੱਤਰੋ, ਤੇ ਮਾਰਿਓ jagraon ਮੰਡੀ 'ਚ ਗੇੜਾ, ਤੇ ਜੇ ਕਿਸੇ ਨੂੰ ਚਾਹੀਦੇ ਆ ਫੈਂਸੀ ਬਰੀਡ ਤਾਂ ਬਾਈ ਤੋਂ ਆ ਕੇ ਖਰੀਦ ਲਿਓ। ਧੰਨਵਾਦ ਜੀ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।